ਕਿਸੇ ਵੇਲੇ ਵੀ ਇਹ ਵਾਟਰ ਬਾਕਸ ਡਿੱਗ ਸਕਦਾ ਹੈ। ਨਾਲ ਸਕੂਲ ਹੈ, ਬਿਲਕੁਲ ਕੰਧ ਸਾਂਝੀ ਹੈ ਵਾਟਰ ਬਾਕਸ ਨਾਲ ਸਕੂਲ ਦੀ। ਵੱਡਾ ਨੁਕਸਾਨ ਹੈ ਜਿਹੜਾ, ਭਾਰੀ ਨੁਕਸਾਨ ਹੈ, ਹੋ ਸਕਦਾ ਹੈ। ਸਕੂਲ ਵੀ ਤੁਹਾਨੂੰ ਦਿਖਾਉਣੇ ਆ ਵੀ ਕੰਧ ਸਾਂਝੀ ਹੈ। ਕਦ ਵੱਡਾ ਜਾਨੀ ਕਿ ਬੇਨਤੀ ਕਰਦੇ ਆ ਮੁੱਖ ਮੰਤਰੀ ਸਾਹਿਬ ਨੂੰ ਕਿ ਇੱਥੇ ਧਿਆਨ ਦਿਓ। ਆਹ ਦਿਖਾਓ ਜੀ, ਆਹ ਦੇਖੋ, ਆਹ ਨਾਲ ਹੀ ਆ ਗਿਆ ਜੀ। ਆਹ ਦੇਖੋ ਕਮਰੇ ਨੇ ਇਹ, ਆਹ ਦੇਖੋ ਵੀ ਸਕੂਲ ਦੇ ਕਮਰੇ ਨੇ ਨਾਲ।
ਕਮਰੇ ਨੇ ਬੱਚੇ ਦੇ।
ਲਾ ਲਓ ਵੀ ਵਾਟਰ ਬਾਕਸ ਉੱਤੇ ਵਾਟਰ ਬਾਕਸ ਖੜਾ ਹੈਗਾ, ਕਦੋਂ ਵੀ ਡਿੱਗ ਸਕਦਾ, ਟੇਢਾ ਹੋਇਆ ਹੋਇਆ, ਕਦੋਂ ਵੀ ਉੱਤੇ ਕੁਛ ਡਿੱਗ ਸਕਦਾ। ਪਾਣੀ ਵੀ ਚੱਲ ਰਿਹਾ ਇਹ ਚ ਯਾਰ, ਫਿਰ ਪਾਣੀ ਕਿਵੇਂ ਹੈ
ਪਾਣੀ ਆਈ ਇਹ ਚ, ਪਾਣੀ ਦਾ ਹੀ ਉੱਪਰ ਚੱਲਦਾ ਹੀ ਹੈ ਪਾਣੀ ਚ।
ਨਾ? ਹੁਣ ਵੀ ਚੱਲ ਰਿਹਾ ਵਾਟਰ ਬਾਕਸ।
ਹਾਂ ਜੀ ਹਾਂ, ਪਾਣੀ ਚ
ਅੱਛਾ, ਇਹ ਤਾਂ ਯਾਰ ਜਮੀ ਡਿੱਗਿਆ ਪਿਆ, ਤੁਸੀਂ ਕਮਾਲ ਦੀ ਗੱਲ ਹੈ ਜਮੀ।
ਸਰੀਏ ਸਾਰੇ ਨਿਕ
ਚੱਲ ਕਿਵੇਂ ਰਿਹਾ ਮੈਨੂੰ ਤੇ ਇਹ ਨਹੀਂ ਵੀ ਵਿਭਾਗ ਮਹਿਕਮਾ ਚਲਾ ਕਿਵੇਂ ਰਿਹਾ, ਮੈਨੂੰ ਤੇ ਇਹ ਸਮਝ ਨਹੀਂ ਆ ਰਹੀ। ਇਹ ਤਾਂ ਖਤਮ ਹੈ, ਇਹ ਤਾਂ ਕਦੋਂ ਵੀ ਡਿੱਗ ਸਕਦੀ ਹੈ ਯਾਰ। ਜਦੋਂ ਆਪਾਂ ਉੱਥੇ ਖੜੇ ਤੇ ਟੇਢੀ ਨਹੀਂ ਦਿਖ ਰਹੀ ਉੱਥੋਂ, ਫਿਰ ਪਾਣੀ ਹਜੇ ਵੀ ਚੱਲ ਰਿਹਾ ਪਿੰਡ ਨੂੰ।
ਗਈ ਇਹਨੂੰ ਤਾਂ। ਹਾਂ ਜੀ ਹਾਂ, ਟੇਢੀ ਹੋ ਰਹੀ ਹੈ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਚੱਠੇ ਨਨਹੇੜੇ ਪਿੰਡ ਦੇ ਵਿੱਚ ਖੜਿਆਂਗੇ, ਜਿੱਥੇ ਇੱਕ ਵਾਟਰ ਬਾਕਸ ਹੈ ਸਕੂਲ ਦੀ ਕੰਧ ਦੇ ਨਾਲ, ਕਦੋਂ ਵੀ ਡਿੱਗ ਸਕਦਾ, ਹੁਣ ਵੀ ਡਿੱਗ ਸਕਦਾ, ਸਾਡੇ ਖੜੇ ਖੜੇ ਇਹ ਹਾਲਾਤ ਨੇ। ਫੇਰ ਵੀ ਉਹਦੇ ਵਿੱਚ ਪਾਣੀ ਚੱਲ ਰਿਹਾ, ਪਿੰਡ ਨੂੰ ਪਾਣੀ ਦੇ ਰਿਹਾ ਉਹ। ਇਸ ਵਕਤ ਤਸਵੀਰਾਂ ਨੇ ਜਿਹੜੀਆਂ ਬਿਲਕੁਲ ਖਾਰਜ ਹੈ, ਟੇਢਾ ਹੋਇਆ ਹੋਇਆ, ਜੇ ਦੂਰੋਂ ਦੇਖੋਗੇ ਟੇਢਾ ਵਾਟਰ ਬਾਕਸ, ਸਕੂਲ ਨਾਲ ਕੰਧ ਹੈ। ਵਾਟਰ ਬਾਕਸ ਨੂੰ ਇਹਦੀ ਜਿਹੜੀ ਮਿਆਦ ਹੈ ਉਹ ਲੰਘ ਚੁੱਕੀ ਹੈ, ਖਾਰਜ ਹੋ ਚੁੱਕਿਆ ਹੈ। ਕਿਸੇ ਵੇਲੇ ਵੀ ਇਹ ਵਾਟਰ ਬਾਕਸ ਡਿੱਗ ਸਕਦਾ ਹੈ। ਨਾਲ ਸਕੂਲ ਹੈ, ਬਿਲਕੁਲ ਕੰਧ ਸਾਂਝੀ ਹੈ ਵਾਟਰ ਬਾਕਸ ਨਾਲ ਸਕੂਲ ਦੀ। ਵੱਡਾ ਨੁਕਸਾਨ ਹੈ ਜਿਹੜਾ, ਭਾਰੀ ਨੁਕਸਾਨ ਹੈ, ਹੋ ਸਕਦਾ ਹੈ। ਸਕੂਲ ਵੀ ਤੁਹਾਨੂੰ ਦਿਖਾਉਣੇ ਆ ਵੀ ਕੰਧ ਸਾਂਝੀ ਹੈ। ਕਦ ਵੱਡਾ ਜਾਨੀ ਕਿ ਬੇਨਤੀ ਕਰਦੇ ਆ ਮੁੱਖ ਮੰਤਰੀ ਸਾਹਿਬ ਨੂੰ ਕਿ ਇੱਥੇ ਧਿਆਨ ਦਿਓ। ਆਹ ਦਿਖਾਓ ਜੀ, ਆਹ ਦੇਖੋ, ਆਹ ਨਾਲ ਹੀ ਆ ਗਿਆ ਜੀ, ਆਹ ਮਾਰ ਲਓ ਨਿਗਾਹ। ਤੇ ਆਹ ਦੇਖੋ ਜੀ, ਆਹ ਸਕੂਲ ਹੈ, ਨਾਲੇ ਕਮਰੇ ਨੇ ਬੱਚਿਆਂ ਦੇ,
ਆਹ ਦੇਖੋ ਜੀ, ਜਿਵੇਂ ਹੁਣ ਆਹ ਪੱਥਰ ਨੇ, ਆਹ ਦੇਖੋ, ਆਹ ਕਿਹੜੇ ਕਿਹੜੇ ਪੱਥਰ ਇਹ ਤਾਂ ਐਂ ਡਿੱਗਦੇ ਨੇ ਉੱਤੇ ਆ ਕੇ।
ਉੱਤੋਂ ਡਿੱਗਦੇ ਨੇ। ਆਹ ਦੇਖੋ,
ਹਾਂ, ਆਹ ਦੇ ਸਾਰੇ ਯਾਰ, ਜਿਵੇਂ ਹੁਣ ਆਹ ਬਾਜਰੀ ਆ ਗਈ
ਇਹਦਾ ਥੱਲੇ ਖੜਨਾ ਵੀ ਹੁਣ ਇੱਕ ਆਪਣਾ ਯਾਨੀ ਕਿ ਆਪਾਂ ਧੱਕਾ ਕਰ ਰਹੇ ਹਾਂ, ਰਿਸਕ ਹੈ ਬਹੁਤ ਵੱਡਾ ਥੱਲੇ ਖੜਨਾ ਵੀ।
ਇਹਦਾ ਇਹਦਾ ਸਾਰਾ
ਬੇਨਤੀ ਕਰਦੇ ਹਾਂ ਕਿ ਗੌਰ ਕਰਕੇ ਇਹਦੇ ਆਲੇ ਦੁਆਲੇ ਤਾਰਾਂ ਲਾ ਦਿਓ, ਇੱਥੇ ਕੋਈ ਬੱਚਾ ਨਾ ਵੜੇ, ਕੋਈ ਹੋਰ ਬਣਾ ਵੜੇ ਇਸ ਵਾਟਰ ਬਾਕਸ ਦੇ ਵਿੱਚ, ਚੱਠੇ ਨੇਹੜਿਆਂ ਦੇ ਵਿੱਚ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਤਾਂ ਜੋ ਜਾਨੀ ਮਾਲੀ ਨੁਕਸਾਨ ਨਾ ਹੋਵੇ ਕਿਸੇ ਦਾ। ਪਰ ਸਕੂਲ ਨਾਲ ਹੈ, ਛੁੱਟੀਆਂ ਤੋਂ ਪਹਿਲਾਂ ਪਹਿਲਾਂ ਇਹਨੂੰ ਖਤਮ ਕਰ ਦਿਓ। ਬੱਚੇ ਜਦੋਂ ਆਉਣਗੇ, ਸਕੂਲ ਲੱਗਣਗੇ, ਹੁਣ ਤਾਂ ਬੰਦ ਨੇ, ਉਦੋਂ ਪਹਿਲਾਂ ਪਹਿਲਾਂ ਇਹਨੂੰ ਵਾਟਰ ਬਾਕਸ ਨੂੰ ਜਿਵੇਂ ਵੀ ਡੇਕਦੇ ਹੁੰਦਾ ਮਹਿਕਮਾ, ਡੇਕ ਕੇ ਖਤਮ ਕਰ ਦਿਓ ਬਿਲਕੁਲ।
ਇਹਦਾ ਇਹਦਾ ਲੈ, ਜੇ ਐਂ ਹੱਥ ਵੀ ਲਾ ਦਈਏ ਤੇ ਲੈ।
ਅੱਛਾ ਲੈ, ਇਹ ਤਾਂ ਉਹੀ ਡਿੱਗ ਰਿਹਾ। ਤੇ ਆਹ ਦੇਖੋ ਜੀ, ਬਿਲਕੁਲ ਟੇਢਾ ਦਿਖੂਗਾ ਨਜ਼ਰ, ਹੁਣ ਕੈਮਰੇ 'ਚ ਕਈ ਵਾਰੀ ਨਹੀਂ ਪਤਾ ਲੱਗਦਾ, ਟੇਢਾ ਹੋ ਰਿਹਾ ਵਾਟਰ ਬਾਕਸ, ਕੋਈ ਗੌਰ ਨਹੀਂ ਕਰ ਰਿਹਾ, ਪਾਣੀ ਹਜੇ ਵੀ ਚੱਲ ਰਿਹਾ ਪਿੰਡ ਨੂੰ। ਜਿੱਥੇ ਕਮਰਿਆਂ 'ਚ ਬੱਚੇ ਬਹਿੰਦੇ ਨੇ ਉੱਥੇ ਟੇਢਾ ਹੋਇਆ ਹੋਇਆ ਹੈ। ਆਹ ਲਾ ਲਓ, ਸਾਨੂੰ ਥੱਲੇ ਖੜਿਆਂ ਨੂੰ ਵੀ ਡਰ ਲੱਗਦਾ ਹੈ ਕਿਉਂਕਿ ਭੁਰ ਭੁਰ ਡਿੱਗ ਰਿਹਾ ਹੈ, ਬੜਾ ਚਿਰ ਨਹੀਂ ਕੱਟਦਾ।
ਜੇ ਹਨੇਰਾ ਕੋਈ
ਦੇਖੋ ਬਿਲਕੁਲ ਖਤਮ ਹੋ ਰਿਹਾ ਹੈ। ਜਦੋਂ ਕੋਈ ਵੱਡਾ ਨੁਕਸਾਨ ਹੋ ਗਿਆ ਉਦੋਂ ਤਾਂ ਹੋਣਗੇ, ਸਕੂਲ ਦਾ ਲੱਗਦਾ ਬਿਲਕੁਲ। ਆਹ ਸਕੂਲ ਹੈ, ਦੇਖ ਸਕਦੇ ਹੋ ਚੱਠੇ ਨੇਹੜਿਆਂ ਦਾ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਕਰ ਦਿਓ ਸ਼ੇਅਰ ਤਾਂ ਕਿ ਮੁੱਖ ਮੰਤਰੀ ਤੱਕ ਵੀਡੀਓ ਜਾਣੀ ਚਾਹੀਦੀ ਹੈ ਇਹ, ਕਿਉਂਕਿ ਦਿੜਬੇ ਹਲਕੇ 'ਚ ਖਜ਼ਾਨਾ ਮੰਤਰੀ ਸਾਹਿਬ ਵੀ ਆਉਂਦੇ ਨੇ, ਮੁੱਖ ਮੰਤਰੀ ਸਾਹਿਬ ਦਾ ਸਤੌਜ ਪਿੰਡ ਵੀ ਦਿੜਬੇ ਹਲਕੇ 'ਚ ਆਉਂਦਾ ਹੈ, ਕਾਫੀ ਕੁਛ ਹੈ ਦਿੜਬੇ ਹਲਕੇ 'ਚ, ਸੰਗਰੂਰ ਜ਼ਿਲ੍ਹੇ 'ਚ। ਇਸੇ ਕਰਕੇ ਮੌਕੇ ਦੇ ਸਰਪੰਚ ਜੋ ਚੱਠੇ ਨੇੜਿਆਂ ਦੇ, ਉਹਨਾਂ ਦਾ ਬੇਟੇ ਨੂੰ ਬੁਲਾਇਆ ਮਹਾਂ ਭਾਈ ਇੱਕ ਜਣਾ ਆ ਕੇ ਉਰੇ ਸਾਹਮਣੇ ਆ ਕੇ ਗੱਲ ਕਰੋ, ਵੀ ਸਾਹਮਣੇ ਆ ਕੇ ਗੱਲ ਕਰੋ ਵੀ ਤੁਹਾਡਾ ਯਾਰ ਇੱਧਰ ਕੀ ਹਾਲਾਤ ਹੋ ਰਹੇ ਨੇ ਤੁਹਾਡੇ, ਤੁਸੀਂ ਗੌਰ ਕਰੋ।
ਹਾਂ, ਕੀ ਕਹਿਣਾ ਚਾਹੁੰਦੇ ਬਾਈ ਜੀ?
ਗੱਲ ਕਰਦੇ ਤੇ ਵੀਡੀਓ 'ਚ।
ਠੀਕ ਹੈ।
ਉਹ ਆਹ ਵਾਟਰ ਬਾਕਸ ਹੈ ਜੀ।
ਠੀਕ ਹੈ।
ਤੇ ਇਹਦੇ ਵਾਟਰ ਬਾਕਸ ਦੇ ਮਤਲਬ ਜਿਵੇਂ ਹੁਣ ਹਨੇਰੀਆਂ ਤੂਫਾਨ ਚੱਲਦੇ ਨੇ ਬਹੁਤ ਜ਼ਿਆਦੇ, ਇੱਧਰ ਨਾਲ ਹੀ ਸਕੂਲ ਹੈਗਾ, ਮਤਲਬ ਕੰਧੀ ਹੈਗੀ।
ਠੀਕ ਹੈ। ਆ ਜਾਓ ਅੱਗੇ ਆ ਜਾਓ। ਕਿਤੇ ਇੱਥੇ ਹੁਣੇ ਤਾਂ ਨਹੀਂ ਕਰਦਾ ਐ ਛੇਤੀ ਇਹ। ਆਹ ਲਾ ਲਓ ਵੀ ਇਹ ਤਾਂ ਖਿੰਡਿਆ ਪਿਆ ਹੈ। ਆਹ ਦੇਖੋ, ਇਹਦਾ ਕਦੋਂ ਵੀ ਉੱਤੇ ਕੁਛ ਡਿੱਗ ਸਕਦਾ। ਪਾਣੀ ਵੀ ਚੱਲ ਰਿਹਾ ਇਹ ਚ ਯਾਰ, ਨਿਕਲਿਆ ਪਿਆ ਸਰੀਏ ਨਿਕਲੇ ਪਏ ਨੇ ਉੱਤੋਂ, ਦੇਖੋ ਪਾਣੀ ਵੀ ਛੱਡਿਆ ਜਾ ਰਿਹਾ ਹੈ।
ਇਹਦਾ ਬਹੁਤ ਖਸਤਾ ਹਾਲਤ ਹੋਈ ਪਈ ਹੈ ਜੀ ਇਹਦੀ।
ਫਿਰ ਇਹ ਕੀ ਕਹਿਣਾ ਚਾਹੁੰਦੇ ਹੁਣ?
ਅਸੀਂ ਤਾਂ ਸਰਕਾਰ ਨੂੰ ਇਹੀ ਮੰਗ ਕਰਦੇ ਆ ਜੀ ਵੀ ਜ- ਸਾਡੇ ਇਹਨੂੰ ਵਾਟਰ ਬਾਕਸ ਨੂੰ ਮਤਲਬ ਉਹ ਕ- ਕਰਕੇ ਇਹਨੂੰ ਖਾਰਜ ਕਰਕੇ ਜੀ ਇਹ ਹਾਂ ਢਾਹਿਆ ਜਾਵੇ ਇਹਨੂੰ, ਤੇ ਮਤਲਬ ਨਵਾਂ ਵਾਟਰ ਬਾਕਸ ਦੀ ਮੰਗ ਕਰਦੇ ਆ।
ਇਹਨੂੰ ਢਾਹਿਆ ਜਾਵੇ, ਚੱਲ ਕਿਵੇਂ ਰਿਹਾ ਮੈਨੂੰ ਤੇ ਇਹ ਨਹੀਂ ਵੀ ਵਿਭਾਗ ਮਹਿਕਮਾ ਚਲਾ ਕਿਵੇਂ ਰਿਹਾ, ਮੈਨੂੰ ਤੇ ਇਹ ਸਮਝ ਨਹੀਂ ਆ ਰਹੀ। ਡਿਊਟੀ ਕਿਹਦੀ ਆ ਉਰੇ?
ਉਰੇ ਸਾਡੇ ਪਿੰਡ ਦਾ ਮੁੰਡਾ ਜੀ, ਮਤਲਬ ਉਸੇ ਦੀ ਡਿਊਟੀ ਹੈ।
ਉਹਦਾ ਨੰਬਰ ਹੈਗਾ ਕੋਈ? ਆਹ ਲਾ ਲਓ ਵੀ ਯਾਰ, ਇਹ ਤਾਂ ਜਮੇ ਯਾਰ ਖਤਰੇ ਵਾਲੀ ਆ ਗੱਲ ਪੂਰੀ ਏ।
ਤੇਈ ਲੱਖ ਰੁਪਏ ਆਪਣੇ ਮਹਿਕਮੇ ਨੂੰ ਪਵਾਤਾ ਜੀ ਵਾਟਰ ਬਾਕਸ ਵਾਲਿਆਂ ਨੂੰ, ਮੋਟਰ ਦਾ ਮੋਟਰ ਦਾ ਜੀ, ਮੋਟਰ ਦਾ।
ਤੇਈ ਲੱਖ ਪਿੰਡ ਚੋਂ ਕੱਲੀ ਮੋਟਰ ਲਵਾਉਣ ਵਾਸਤੇ ਤੇਈ ਲੱਖ,
ਹਾਂ ਜੀ ਹਾਂ, ਉਹ ਮ- ਮੋਟਰ ਮਤਲਬ ਅੱਠ ਸੌ ਫੁੱਟ ਤੇ ਲੱਗੂਗੀ।
ਅੱਠ ਸੌ ਫੁੱਟ ਡੂੰਘਾ ਬੋਰ, ਤੇਈ ਲੱਖ ਰੁਪਇਆ ਖਰਚਾ ਹੋਊ।
ਹਾਂ ਜੀ ਹਾਂ, ਤੇਈ ਲੱਖ ਤੇਈ ਲੱਖ ਰੁਪਈਆ।
ਅੱਛਾ, ਫਿਰ ਵਾਟਰ ਬਾਕਸ ਤੋਂ ਬਿਨਾਂ ਕੱਲੀ ਮੋਟਰ ਦਾ ਕੀ ਕਰੋਗੇ?
ਤੇ ਉਹ ਉਹੀ ਮੰਗ ਕਰ ਰਹੇ ਜੀ ਵੀ ਵਾਟਰ ਬਾਕਸ ਮਤਲਬ ਟੈਂਕੀ ਜ਼ਰੂਰ ਬਣਨੀ ਚਾਹੀਦੀ ਹੈ ਜੀ। ਇਹਦਾ ਇਹਦਾ ਖੰਡਰ ਹੋਊਗੀ ਕਿਉਂਕਿ ਇਹ ਤਾਂ ਵੀਹ ਸਾਲ ਦੀ ਮਿਆਦ ਹੁੰਦੀ ਹੈ।
ਇਹ ਤਾਂ ਖਤਮ ਹੈ, ਇਹ ਤਾਂ ਕਦੋਂ ਵੀ ਡਿੱਗ ਸਕਦੀ ਹੈ ਯਾਰ।
ਹਾਂ, ਇਹ ਤਾਂ ਤੀਹ ਤੀਹ ਸਾਲ ਹੋ ਗਏ ਜੀ ਇਹਨੂੰ ਤਾਂ।
ਇਹ ਤਾਂ ਦੂਰੋਂ ਲੱਗਦਾ, ਜਦੋਂ ਆਪਾਂ ਜਦੋਂ ਆਪਾਂ ਉੱਥੇ ਖੜੇ ਤੇ ਟੇਢੀ ਨਹੀਂ ਦਿਖ ਰਹੀ ਉੱਥੋਂ।
ਹਾਂ ਜੀ ਹਾਂ, ਟੇਢੀ ਹੋ ਰਹੀ ਹੈ।
ਫਿਰ ਪਾਣੀ ਹਜੇ ਵੀ ਚੱਲ ਰਿਹਾ ਪਿੰਡ ਨੂੰ ਇਹਦੇ ਵਿੱਚ। ਕਮਾਲ ਦੀ ਗੱਲ ਤਾਂ ਹੁਣ ਵੀ ਉੱਤੋਂ ਕਿਸੇ ਵੇਲੇ ਵੇਲੇ ਵੀ ਹਾਦਸਾ ਹੋ ਸਕਦਾ ਹੈ।
ਨਾਲੇ ਹੋਰ ਵੀ ਛੱਡੋ ਜੀ, ਜੇ ਮਤਲਬ ਕਾਰਨ ਬ- ਸਭ ਤੋਂ ਵੱਡਾ ਖਤਰਾ ਹੀ ਸਾਨੂੰ ਇਹ ਹੈ, ਉਦੋਂ ਦੇਖੋ ਤੁਸੀਂ ਵੀ ਆਓਗੇ ਭੱਜ ਕੇ, ਜੇ ਸਕੂਲ ਦੇ ਉੱਪਰ ਡਿੱਗੀ ਬੱਚਿਆਂ ਦਾ ਭਾਰੀ ਨੁਕਸਾਨ ਹੋ ਗਿਆ ਇੱਥੇ, ਮਤਲਬ ਫਿਰ ਤੁਸੀਂ ਵੀ ਮਤਲਬ ਦੇਖੋ ਗੁੱਸਾ ਨਾ ਕਰਿਓ, ਤੁਸੀਂ ਵੀ ਉਰੇ ਆਓਗੇ ਫਿਰ ਵੀ ਆਹ ਨੁਕਸਾਨ ਹੋ ਗਿਆ, ਤਾਂ ਕਰਕੇ ਪਹਿਲਾਂ ਤਾਂ ਕਰਕੇ ਮਤਲਬ ਇਹ ਧਿਆਨ ਚ ਲਿਆਉਣਾ ਚਾਹੁੰਦੇ ਆ ਵੀ ਬੇਨਤੀ ਆ ਹੱਥ ਬੰਨ੍ਹ ਕੇ, ਜਿੱਥੇ ਤੱਕ ਵੀ ਵੀਡੀਓ ਜਾਂਦੀ ਹੈ ਵੀ ਇਹਦੇ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ।
ਅਸੀਂ ਪਹਿਲਾਂ ਵੀ ਦੱਸ ਰਹੇ ਹਾਂ, ਸਕੂਲ ਨਾਲੇ ਹੈ।
ਹਾਂ ਜੀ, ਆਹ ਦੇਖੋ ਨਾਲ ਹੀ ਹੈ
ਆਹ ਦੇਖੋ ਕਮਰੇ ਨੇ ਇਹ, ਆਹ ਦੇਖੋ ਵੀ ਸਕੂਲ ਦੇ ਕਮਰੇ ਨੇ ਨਾਲ।
ਕਮਰੇ ਨੇ ਬੱਚੇ ਦੇ।
ਆਹ ਲਾ ਲਓ ਵੀ ਵਾਟਰ ਬਾਕਸ ਉੱਤੇ ਵਾਟਰ ਬਾਕਸ ਖੜਾ ਹੈਗਾ, ਕਦੋਂ ਵੀ ਡਿੱਗ ਸਕਦਾ, ਟੇਢਾ ਹੋਇਆ ਹੋਇਆ। ਦੂਰੋਂ ਨਿਗਾਹ ਮਾਰੋਗੇ ਤੁਸੀਂ ਦੋ ਕੁ ਕਿੱਲੇ ਦੀ ਬਾਹੀ ਤੋਂ ਟੇਢਾ ਨਜ਼ਰ ਆਊਗਾ, ਕਿਉਂ ਵੱਡੀ ਚੀਜ਼ ਹੈ। ਤੇ ਨਾਲੇ ਕਮਰੇ ਨੇ, ਬੱਚੇ ਪੜ੍ਹਦੇ ਨੇ। ਆਹ ਦੇਖੋ ਲੈ, ਇਹਦਾ ਯਾਰ ਵੱਡੀ ਜੇ ਕਹਦੀ ਉਰੇ ਆਹ ਹੋਏਗਾ। ਮਿਆਦ ਇਹਦੀ ਲੰਗੀ ਨੂੰ ਲਗਭਗ ਕਿੰਨੇ ਸਾਲ ਹੋ ਗਏ ਜੀ? ਦਸ ਸਾਲ ਹੋ ਗਏ।
ਤੀਹ ਸਾਲ ਦੇ ਹੋ ਗਏ, ਤੀਹ ਸਾਲ ਹੋ ਗਏ।
ਦੇਖ ਸਕਦੇ ਹੋ ਮਿਆਦ ਲੰਗੀ ਨੂੰ ਵੀ ਦਸ ਸਾਲ ਹੋ ਗਏ। ਨਾਲ ਸਕੂਲ ਹੈ ਤੇ ਇੱਧਰ ਵਾਟਰ ਬਾਕਸ ਹੈ, ਡਿੱਗੂ ਵੀ ਸਕੂਲ ਵਾਲੇ ਪਾਸੇ ਟੇਢਾ ਹੋਇਆ ਹੋਇਆ ਹੈ। ਆਹ ਲਾ ਲਓ, ਸਾਨੂੰ ਥੱਲੇ ਖੜਿਆਂ ਨੂੰ ਵੀ ਡਰ ਲੱਗਦਾ ਹੈ ਕਿਉਂਕਿ ਭੁਰ ਭੁਰ ਡਿੱਗ ਰਿਹਾ ਹੈ,
ਜੇ ਨੇ ਜੇ ਹਨੇਰਾ ਕੋਈ ਤੂਫਾਨ ਆ ਗਿਆ
ਬਾਹਲਾ ਚਿਰ ਨਹੀਂ ਕੱਟਦਾ। ਦੇਖੋ ਬਿਲਕੁਲ ਖਤਮ ਹੋ ਰਿਹਾ ਹੈ, ਖੰਡਰ ਹੋ ਰਿਹਾ ਵਾਟਰ ਬਾਕਸ ਚੱਠੇ ਨੇਹੜਿਆਂ ਦਾ।
ਕੋਲ ਜਾ ਕੇ ਐ ਸਮੇਂ ਸਾਰੇ ਸਰੀਏ ਬਾਹਰ ਨਿਕਲੇ, ਸਰੀਏ ਬਾਹਰ
ਸੀਮੈਂਟ ਸਾਰੇ ਦੇਖੋ ਸਾਰੇ ਬਾਹਰੇ ਆ ਗਏ ਜੀ, ਉੱਤੇ ਖਲੇਪੜ ਸਿਰ 'ਚ ਵੀ ਵੱਜ ਸਕਦਾ ਕੁਛ। ਆ ਦੇਖੋ
ਸਰੀਏ ਬਾਹਰ ਆਏ ਪਏ ਨੇ।
ਸਾਰਾ ਵਾਟਰ ਬਾਕਸ ਹੈ ਜਿਹੜਾ ਖਤਮ ਹੈ ਇਹ ਬਿਲਕੁਲ।
ਵੱਡਾ ਨੁਕਸਾਨ ਹੈ ਜਿਹੜਾ ਉਰੇ ਉਹ ਹੋ ਸਕਦਾ ਹੈਗਾ। ਸਰਕਾਰ ਇਹ ਤੇ ਜਿਹੜੀ ਗੌਰ ਕਰੇ, ਧਿਆਨ ਦੇਵੇ। ਉਹ ਜਦੋਂ ਕੋਈ ਹਾਦਸਾ ਹੋ ਗਿਆ ਜਾਂ ਨੁਕਸਾਨ ਹੋ ਗਿਆ, ਉਦੋਂ ਬਾਅਦ ਫੇਰ ਜਾਗਾਂਗੇ ਅਸੀਂ ਕਿ ਸਾਡੀ ਆਦਤ ਤੇ ਬਣ ਗਈ ਵੀ ਜਦੋਂ ਕੰਮ ਨਿਬੜ ਜਾਂਦਾ ਉਦੋਂ ਬਾਅਦ ਹੀ ਆਉਂਦੇ ਆ। ਆਹ ਲੈ ਲਓ, ਮੁੱਖ ਖਜ਼ਾਨਾ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਗੌਰ ਕਰਕੇ ਇਹਨੂੰ ਤੁਰੰਤ ਬੰਦ ਕਰਾਇਆ ਜਾਵੇ ਤੇ ਇਹਨੂੰ ਕਿਵੇਂ ਨਾ ਜਿਵੇਂ ਵੀ ਡੇਗਦੀ ਹੁੰਦੀ ਹੈ ਸਰਕਾਰ ਸਿਸਟਮ ਨਾਲ ਉਹਨੂੰ ਖੱਦ ਡੇਗਿਆ ਜਾਵੇ, ਨਹੀਂ ਸਕੂਲ ਲੈ ਲਵੇ। ਕੋਈ ਭਾਰੀ ਨੁਕਸਾਨ ਹੈ ਜਿਹੜਾ ਹੋ ਸਕਦਾ ਹੈਗਾ। ਜੜਾਂ ਬਿਲਕੁਲ ਖੋਖਲੀਆਂ ਥੱਲੋਂ ਨਿਕਲੀਆਂ ਪਈਆਂ ਨੇ, ਥੱਲੇ ਖੜਦਿਆਂ ਨੂੰ ਵੀ ਡਰ ਲੱਗਦਾ ਹੈ। ਪਤਾ ਨਹੀਂ ਕਿਹੜੇ ਹਿਸਾਬ ਨਾਲ ਚੱਲ ਰਿਹਾ ਇਹ, ਹਿਸਾਬ ਤੋਂ ਬਾਹਰੇ ਹੈ। ਪਹਿਲਾਂ ਪਹਿਲਾਂ ਇਹਨੂੰ ਵਾਟਰ ਬਾਕਸ ਨੂੰ ਜਿਵੇਂ ਵੀ ਡੇਗਦੇ ਹੁੰਦਾ ਮਹਿਕਮਾ, ਡੇਗ ਕੇ ਖਤਮ ਕਰ ਦੋ।
ਆਹ ਦੇਖ ਗੁਲਜ਼ਾਰ, ਜਿਵੇਂ ਹੁਣ ਆਹ ਚੀਜ਼ ਹੈ, ਇਹ ਜਮਾ ਖੰਡਰ ਹੈ ਇਹਦਾ ਇਹਦਾ ਲੈ ਜੇ ਐਂ ਹੱਥ ਵੀ ਲਾ ਦਈਏ ਤੇ ਲੈ
ਹੈ ਹਾਂ, ਬਿਲਕੁਲ। ਅੱਛਾ ਲੈ, ਇਹ ਤਾਂ ਉਹੀ ਡਿੱਗ ਰਿਹਾ ਹੈ।
ਲੈ ਇਹਦਾ ਬਹੁਤ
ਲੈ ਇਹ ਤਾਂ ਬਾਈ ਜੀ ਤੁਸੀਂ ਵੀ ਰਿਸਕ ਨਾ ਲਓ, ਇੱਥੇ ਆਉਣਾ ਬੰਦ ਕਰੋ। ਤੁਹਾਨੂੰ ਵੀ ਪੰਚਾਇਤ ਨੂੰ ਬੇਨਤੀ ਹੈ ਬਾਈ ਜੀ, ਤੁਸੀਂ ਬੰਦ ਕਰੋ ਉਰੇ ਆਉਣਾ। ਕੋਈ ਬੱਚਾ ਨਾ ਆਵੇ, ਰੇਡੂਏ 'ਚ ਬੋਲੋ, ਚਾਹੇ ਸਪੀਕਰ 'ਚ ਬੁਲਾ ਦਿਓ ਵੀ ਇੱਥੇ ਵਾਟਰ ਬਾਕਸ ਕਨੀ ਕਿਸੇ ਨੂੰ ਜਾਣ ਨਾ ਦਿਓ ਬੱਚਿਆਂ ਨੂੰ ਆਪਣੇ ਨੂੰ। ਕਿਉਂ ਜੀ?
ਨਾ ਨਾ ਠੀਕ ਹੈ ਜੀ ਗੱਲ ਬਾਈ, ਇਹਦਾ ਬਹੁਤ ਜ਼ਿਆਦਾ ਮਤਲਬ ਜਿਵੇਂ ਕਿਸੇ ਦੇ ਨੁਕਸਾਨ ਹੋ ਗਿਆ, ਡਿੱਗੀ ਉੱਪਰ, ਫੇਰ ਭੱਜਣ ਦਾ।
ਬੁਲਾਓ ਜੀ ਅੱਜੇ, ਫੇਰ ਉਸ ਤੋਂ ਬਾਅਦ ਜਾਗਾਂਗੇ, ਫੇਰ ਇਹ ਭੱਜਾਂਗੇ।
ਹਾਂ, ਫੇਰ ਭੱਜਣ। ਨਾਲੇ ਇੱਧਰ ਬੱਚੇ ਨੇ ਨਾ, ਬਹੁਤ ਛੋਟੇ ਛੋਟੇ ਬੱਚੇ ਨੇ।
ਤੇ ਜੇ ਮੰਤਰੀ ਸਾਹਿਬ ਉਰੇ ਆਏ ਨੇ, ਤੁਸੀਂ ਦਿਖਾਇਆ ਨਹੀਂ ਮੌਕਾ ਉਹਨਾਂ ਨੂੰ ਕਦੇ? ਕਾਈ ਨਹੀਂ।
ਨਹੀਂ, ਉਹਨਾਂ ਦੇ ਧਿਆਨ 'ਚ ਨਹੀਂ ਹੈਗੀ ਇਹ ਗੱਲ।
ਫਿਰ ਧਿਆਨ ਚ ਲਿਆਓ ਬਾਈ ਜੀ ਛੇਤੀ।
ਹਾਂ ਜੀ ਹਾਂ, ਉਹ ਜ਼ਰੂਰ ਜੀ।